ਅਕਸਰ ਲੜਾਈ ਝਗੜਿਆਂ ਦੇ ਮਾਮਲਿਆਂ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਹਿਣ ਵਾਲੀ ਹੁਸ਼ਿਆਰਪੁਰ ਦੀ ਰਹੀਮਪੁਰ ਸਬਜ਼ੀ ਮੰਡੀ ਇੱਕ ਵਾਰ ਮੁੜ ਤੋਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਚਰਚਾ ਦਾ ਵਿਸ਼ਾ ਇਸ ਕਾਰਨ ਬਣੀ ਹੋਈ ਹੈ ਕਿਉਂਕਿ ਬੀਤੀ ਰਾਤ ਵੀ ਹੁਸ਼ਿਆਰਪੁਰ ਦੀ ਰਹੀਮਪੁਰ ਸਬਜ਼ੀ ਮੰਡੀ ਦੇ ਵਿੱਚ ਦੋ ਧਿਰਾਂ ਦੇ ਵਿਚਕਾਰ ਜੰਮ ਕੇ ਲੜਾਈ ਝਗੜਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਇੱਕ ਧਿਰ ਵੱਲੋਂ ਮੰਡੀ 'ਚ ਆਲੂ ਲੈ ਕੇ ਆਏ ਵਿਅਕਤੀਆਂ ਦੀ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਤੈਸ਼ 'ਚ ਆ ਕੇ ਆਲੂ ਲੈ ਕੇ ਮੰਡੀ ਪਹੁੰਚੇ ਵਿਅਕਤੀਆਂ ਵੱਲੋਂ ਆਪਣੇ ਕੁਝ ਨੌਜਵਾਨਾਂ ਨੂੰ ਬੁਲਾਇਆ ਜਾਂਦਾ ਹੈ ਤੇ ਜਿਸ ਤੋਂ ਬਾਅਦ ਹਥਿਆਰਾਂ ਦੇ ਨਾਲ ਲੈਸ ਹੋ ਕੇ ਦੂਜੀ ਧਿਰ ਤੇ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਦੀ ਕਿ CCTV video ਵੀ ਸਾਹਮਣੇ ਆਈ ਹੈ। CCTV ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਦੌੜ ਕੇ ਦੋ ਤੋਂ ਤਿੰਨ ਨੌਜਵਾਨ ਆ ਜਿਹੜੇ ਉਹ ਦੁਕਾਨ ਦੇ ਅੰਦਰ ਵੜਦੇ ਨੇ ਤੇ ਇਸ ਦੌਰਾਨ ਉਹਨਾਂ ਦੇ ਪਿੱਛੇ ਭੱਜ ਰਹੇ ਹਥਿਆਰਾਂ ਨਾਲ ਲੈਸ ਨੌਜਵਾਨਾਂ ਵੱਲੋਂ ਉਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ ਤੇ ਜਦੋਂ ਇੱਕ ਨੌਜਵਾਨ ਕਾਬੂ ਆਉਂਦਾ ਹੈ ਤੇ ਉਸ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। CCTV ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਨੌਜਵਾਨਾਂ ਦਾ ਝੁੰਡ ਆਉਂਦਾ ਹੈ ਤੇ ਦੋ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਵੀ ਨਜ਼ਰ ਆ ਰਹੇ ਨੇ, ਜਿਸ ਦੇ ਨਾਲ ਉਹਨਾਂ ਵੱਲੋਂ ਉਕਤ ਵਿਅਕਤੀ ਤੇ ਹਮਲਾ ਕੀਤਾ ਜਾਂਦਾ ਹੈ। ਹਾਲਾਂਕਿ ਬੀਤੀ ਦੇਰ ਰਾਤ ਦਾ ਇਹ ਮਾਮਲਾ ਦੱਸਿਆ ਜਾਂਦਾ ਹੈ ਤੇ ਜਿਵੇਂ ਹੀ ਪੁਲਿਸ ਥਾਣਾ ਪੁਰਹੀਰਾ ਨੂੰ ਇਸ ਦੀ ਸੂਚਨਾ ਮਿਲਦੀ ਹੈ ਤਾਂ ਪੁਲਿਸ ਥਾਣਾ ਪੁਰਹੀਰਾ ਦੇ ਅਧਿਕਾਰੀ ASI Sukhdev Singh ਵੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਜਾਂਦੇ ਨੇ, ਜਿਨ੍ਹਾਂ ਵੱਲੋਂ ਮੌਕੇ ਤੇ ਇੱਕ ਮੋਟਰਸਾਈਕਲ ਨੂੰ ਜਿਹੜਾ ਜ਼ਬਤ ਕਰ ਲਿਆ ਜਾਂਦਾ ਹੈ ਤੇ ਇਸ ਤੋਂ ਬਾਅਦ ਜਦੋਂ ਉਹ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚਦੇ ਨੇ ਤਾਂ ਜ਼ਖਮੀ ਹੋਇਆ ਨੌਜਵਾਨ ਆਪਣਾ ਇਲਾਜ ਕਰਵਾ ਕੇ ਘਰ ਵਾਪਸ ਚਲਾ ਜਾਂਦਾ ਹੈ। ਇਸ ਸਾਰੇ ਮਾਮਲੇ ਤੇ ਟਿੱਪਣੀ ਕਰਦਿਆਂ ਥਾਣਾ ਪੁਰਹੀਰਾ ਦੇ ASI Sukhdev Singh ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਇਸ ਸਾਰੇ ਮਾਮਲੇ ਦੀ ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ, ਕਿਹਨਾਂ ਕਾਰਨਾਂ ਕਰਕੇ ਆਖਰ ਇਹ ਨੌਬਤ ਪੈਦਾ ਹੋਈ ਹੈ। ਉਹਨਾਂ ਦੱਸਿਆ ਹੈ ਕਿ ਇਸ ਲੜਾਈ ਝਗੜੇ ਦੇ ਵਿੱਚ ਇੱਕ ਮੁਕੇਸ਼ ਕੁਮਾਰ ਨਾਮ ਦਾ ਪ੍ਰਵਾਸੀ ਨੌਜਵਾਨ ਹੈ ਜਿਹੜਾ ਗੰਭੀਰ ਜ਼ਖਮੀ ਹੋਇਆ ਹੈ, ਜਿਸ ਤੇ ਬਿਆਨ ਲੈ ਕੇ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਤੇਜ਼ੀ ਦੇ ਨਾਲ ਸ਼ੁਰੂ ਕਰ ਦਿੱਤੀ ਜਾਵੇਗੀ ਤੇ ਜੋ ਵੀ ਧਿਰ ਦੋਸ਼ੀ ਪਾਈ ਜਾਵੇਗੀ ਉਸ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਉਹਦੇ ਵਿੱਚ ਇਹ ਸੀ ਕਿ ਕੱਲ ਰਾਤ ਉੱਥੇ ਲੜਾਈ ਝਗੜਾ ਹੋਇਆ ਤੇ ਇੱਥੇ ਸਾਨੂੰ ਇਨਫੋਰਮੇਸ਼ਨ ਆਈ। ਮੈਂ ਜਦੋਂ ਮੌਕੇ ਤੇ ਗਿਆ ਤੇ ਮੇਰੇ ਜਾਂਦੇ ਨੂੰ ਉਹ ਜਾ ਚੁੱਕੇ ਸੀ। ਜਿਹਦੇ ਸੱਟਾਂ ਲੱਗੀਆਂ ਮੁੰਡਾ, ਉਹ ਵੀ ਸਿਵਲ ਹਸਪਤਾਲ ਪਹੁੰਚ ਚੁੱਕਾ ਸੀਗਾ। ਉੱਥੇ ਵੀ ਮੈਨੂੰ ਇੱਕ ਮੋਟਰਸਾਈਕਲ ਮਿਲਿਆ, ਮੈਂ ਉਹ ਲੈ ਕੇ ਆਇਆ। ਮੁੜ ਕੇ ਉਸ ਤੋਂ ਬਾਅਦ ਮੈਂ ਹਸਪਤਾਲ ਪਹੁੰਚਾ ਤੇ ਉਹ ਜਿਹੜਾ ਲੜਕਾ ਸੀ ਮੁਕੇਸ਼ ਕੁਮਾਰ ਸਨ of ਬੁੱਧੀ ਰਾਮ, ਉਹ ਉੱਥੋਂ ਇਲਾਜ ਕਰਵਾ ਕੇ ਆਪਣਾ ਜਾ ਚੁੱਕਾ ਸੀਗਾ। ਡਾਕਟਰ ਸਾਹਿਬ ਨੇ ਦੱਸਿਆ, ਮੈਂ ਲਿਖਾਇਆ ਉਹਨਾਂ ਤੋਂ। ਉਹ ਤੋਂ ਬਾਅਦ ਮੈਨੂੰ ਪਤਾ ਲੱਗਾ ਜਿਹੜੀ ਵਾਇਰਲ ਹੋ ਰਹੀ ਆ, ਉਹ ਫਿਰ ਜਿਨ੍ਹਾਂ ਬੰਦਿਆਂ ਦੇ ਉਹ ਆਲੂ ਲੈ ਕੇ ਆਏ ਸੀਗੇ, ਆ ਕੇ ਉੱਥੇ ਕੋਈ ਪ੍ਰਵਾਸੀ ਮਜ਼ਦੂਰਾਂ ਨਾਲ ਤੇ ਉਹਨਾਂ ਨਾਲ ਮਾੜਾ ਮੋਟਾ ਕੋਈ ਝਗੜਾ ਬੋਲ ਬੁਲਾਲਾ ਹੋ ਗਿਆ। ਉਹਦੇ ਵਿੱਚ ਗੁੱਸੇ ਵਿੱਚ ਆ ਕੇ ਉਹਨੇ ਮੁੰਡੇ ਦੋ ਚਾਰ ਪੰਜ ਹੋਰ ਬੁਲਾ ਕੇ ਮੁੜ ਕੇ ਉਹਨਾਂ ਨਾਲ ਕੁੱਟਮਾਰ ਕੀਤੀ ਆ। ਤੇ ਉਹ ਹੁਣ ਉਹ ਦੁਕਾਨ ਵਾਲੇ ਜਿਨ੍ਹਾਂ ਦਾ ਇਹ ਆਲੂ ਲੈ ਕੇ ਆਏ, ਉਹਨਾਂ ਨੂੰ ਜਾ ਕੇ ਆਏ ਆ, ਰੇਡ ਕੀਤਾ, ਉਹਨਾਂ ਨੂੰ ਦੱਸਿਆ ਕਿ ਬੰਦੇ ਪੇਸ਼ ਕਰਾਓ, ਨਹੀਂ ਤਾਂ ਫਿਰ ਜਿਹੜੀ ਜੋ ਵੀ ਬਣਦੀ ਬਿਆਨ ਅਗਲਾ ਦਿੰਦਾ ਤੇ ਕਾਰਵਾਈ ਕੀਤੀ ਜਾਊਗੀ।
ਤੇ ਇਹ CCTV 'ਚ ਕੀ ਨਜ਼ਰ ਆ ਰਿਹਾ ਜੀ, ਕਿੰਨੇ ਕੁ ਬੰਦੇ ਨਜ਼ਰ ਆ ਰਹੇ ਆ ਜੀ?
ਹਾਂ, ਹੈਗੇ ਆ 6-7 ਬੰਦੇ ਨੇ।
ਠੀਕ ਹੈ ਜੀ, ਤੇ ਹਥਿਆਰ ਵਗੈਰਾ ਵੀ ਇਹ ਜ਼ਬਤ ਕੀਤੇ ਜਾਣਗੇ ਜੀ ਫਿਰ?
ਹਾਂਜੀ ਹਾਂ, ਹੈਗਾ ਇੱਕ ਹਥਿਆਰ ਵੀ ਵਿੱਚ ਮਾਰਦਾ ਉੱਤੇ, ਉਹ ਵੀ ਬਸ ਉਹਦੇ ਬਿਆਨ ਲੈ ਕੇ ਪਰਚਾ ਦੇ ਕੇ ਤੇ ਫਿਰ ਉਹ ਅਗਲੀ ਕਾਰਵਾਈ ਜਿਹੜੀ ਹੈ ਦੋਸ਼ੀਆਂ ਨੂੰ ਰਾਉਂਡ ਅਪ ਕੀਤਾ ਜਾਊਗਾ।